ਸਾਲ 2000 ਤੋਂ ਪਹਿਲਾਂ ਵਾਲੀ ਮਮਤਾ ਕੁਲਕਰਨੀ ਦੀਆਂ ਫਿਲਮਾਂ ਤੇ ਉਸ ਦੇ ਗਾਣੇ ਜੋ ਲੋਕ ਉਸ ਦੌਰ ਦੇ ਨੇ, ਉਹ ਲੋਕ ਭੁੱਲੇ ਨਹੀਂ ਹੋਣਗੇ। ਮੁਝਕੋ ਰਾਣਾ ਜੀ ਮਾਫ ਕਰਨਾ ਤੋਂ ਲੈ ਕੇ ਬਹੁਤ ਸਾਰੀਆਂ ਫਿਲਮਾਂ ਜਿਸ ਦੇ ਵਿੱਚ ਹਿੱਟ Song ਦਿੱਤੇ ਤੇ ਆਪਣੀ ਜੋ ਅਦਾਕਾਰੀ ਸੀ ਉਸ ਦਾ ਲੋਹਾ ਮਨਵਾਇਆ ਸੀ ਮਮਤਾ ਕੁਲਕਰਨੀ ਨੇ। ਤੇ ਹੁਣ ਉਹੀ ਮਮਤਾ ਕੁਲਕਰਨੀ ਜੋ 2000 ਤੋਂ ਬਾਅਦ ਅਚਾਨਕ ਮੁੰਬਈ ਦੀ ਮਾਇਆ ਨਗਰੀ ਤੋਂ ਗਾਇਬ ਹੋ ਗਈ ਸੀ ਤੇ ਹੁਣ 2025 ਦੇ ਵਿੱਚ ਉਹ ਸਾਧਵੀ ਬਣ ਗਈ ਹੈ। ਮਮਤਾ ਕੁਲਕਰਨੀ ਇਸ ਸਮੇਂ ਜੋ ਮਹਾਕੁੰਭ ਚੱਲ ਰਿਹਾ ਉਸ ਦੇ ਵਿੱਚ ਜਾ ਕੇ ਉਹਨਾਂ ਨੇ ਆਪਣਾ ਖੁਦ ਦਾ ਪਿੰਡ ਦਾਨ ਕੀਤਾ ਤੇ ਉਸ ਤੋਂ ਬਾਅਦ ਉਹ ਸਾਧਵੀ ਮਮਤਾ ਕੁਲਕਰਨੀ ਤੋਂ ਬਾਅਦ ਉਹਨਾਂ ਦਾ ਨਾਮ ਬਦਲ ਦਿੱਤਾ ਗਿਆ ਤੇ ਉਹਨਾਂ ਦਾ ਨਾਂ ਜੋ ਹੈ ਉਹ ਬਹੁਤ ਲੰਬਾ ਨਾਂ ਹੈ, ਇਸ ਕਰਕੇ ਮੈਨੂੰ ਇਹ ਯਾਦ ਨਹੀਂ ਰਹੇਗਾ, ਇਸ ਕਰਕੇ ਮੈਂ ਲਿਖ ਕੇ ਰੱਖਿਆ ਸੀ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦੇਣਾ ਕਿ ਅਸਲ 'ਚ ਉਹਨਾਂ ਦਾ ਹੁਣ ਨਾਮ ਕੀ ਹੋ ਗਿਆ। ਤਾਂ ਜੋ ਬਾਲੀਵੁੱਡ ਦੀ ਐਕਟਰੈਸ ਰਹੀ ਮਮਤਾ ਕੁਲਕਰਨੀ ਦਾ ਹੁਣ ਜੋ ਨਾਮ ਹੈ, ਜੋ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਹੋ ਰਿਹਾ ਉਸ ਦੇ ਵਿੱਚ ਉਹਨਾਂ ਨੇ ਜੋ ਸਨਾਤਨ ਧਰਮ ਦੇ ਵਿੱਚ ਪੂਰੀ ਤਰ੍ਹਾਂ ਲੀਨ ਹੋ ਕੇ ਆਪਣਾ ਨਾਮ ਬਦਲਿਆ, ਉਹ ਨਾਮ ਉਹਨਾਂ ਦਾ ਹੋ ਗਿਆ ਹੈ Shri Yamai Mamta Nandgiri, ਜਿਨ੍ਹਾਂ ਨੇ ਕਿੰਨਰ ਅਖਾੜਾ, ਕਿਉਂਕਿ ਮਹਾਕੁੰਭ ਦੇ ਵਿੱਚ ਕਈ ਅਖਾੜੇ ਚੱਲਦੇ ਨੇ ਸਾਧੂਆਂ ਦੇ, ਇਸ ਦੇ ਵਿੱਚ ਇੱਕ ਅਖਾੜਾ ਹੈ ਕਿੰਨਰ ਅਖਾੜਾ, ਉਸ ਦੇ ਵਿੱਚ ਜਾ ਕੇ ਉਹਨਾਂ ਨੇ ਆਪਣਾ ਜੋ ਨਾਮ ਹੈ ਉਹ ਬਦਲਿਆ ਤੇ ਉਸ ਤੋਂ ਬਾਅਦ ਉਹ ਮਹਾਮੰਡਲੇਸ਼ਵਰ ਬਣ ਗਏ ਨੇ। ਮਮਤਾ ਕੁਲਕਰਨੀ ਹੁਣ ਮਹਾਮੰਡਲੇਸ਼ਵਰ ਬਣ ਗਏ ਨੇ। ਮਮਤਾ ਕੁਲਕਰਨੀ ਬਾਰੇ ਤੁਹਾਨੂੰ ਯਾਦ ਹੋਏਗਾ, ਜੋ ਲੋਕ 1990 ਦੇ ਦੌਰ ਦੀਆਂ ਫਿਲਮਾਂ ਦੇਖੀਆਂ ਜਿਨ੍ਹਾਂ ਨੇ, ਖਾਸ ਕਰ ਅਸੀਂ ਵੀ ਦੇਖੀਆਂ ਤੇ ਸਾਡੇ ਜੋ ਮਾਤਾ ਪਿਤਾ ਨੇ ਉਹਨਾਂ ਦੀ ਉਮਰ ਦੇ ਲੋਕਾਂ ਨੇ ਵੀ ਇਹਨਾਂ ਦੀਆਂ ਫਿਲਮਾਂ ਦੇਖੀਆਂ। ਇਹਨਾਂ ਦੀ ਫਿਲਮਾਂ ਬੇਹੱਦ ਹਿੱਟ ਰਹੀਆਂ। ਇਹਨਾਂ ਦੀ ਫਿਲਮਾਂ ਦੇ ਵਿੱਚ ਜੇ ਮੈਂ ਇੱਕ ਇੱਕ ਕਰਕੇ ਨਾਮ ਲਵਾਂ ਤਾਂ ਤੁਹਾਨੂੰ ਯਾਦ ਆ ਜਾਏਗਾ, ਜੋ ਜੇਕਰ ਤੁਸੀਂ ਬਾਲੀਵੁੱਡ ਫਿਲਮਾਂ ਦੇ ਪ੍ਰੇਮੀ ਹੋ ਤਾਂ। ਉਸ ਦੇ ਵਿੱਚ ਹੈ 1995 ਦੇ ਵਿੱਚ ਆਈ ਕਰਨ ਅਰਜੁਨ, ਜਿਸ ਦੇ ਵਿੱਚ ਸ਼ਾਹਰੁਖ ਖਾਨ ਤੇ ਸਲਮਾਨ ਖਾਨ ਸੀ ਤੇ ਇਸ ਦੇ ਵਿੱਚ ਐਕਟਰੈਸ ਸੀ ਮਮਤਾ ਕੁਲਕਰਨੀ। ਜਿਸ ਤੋਂ ਬਾਅਦ ਅਗਲੀ ਫਿਲਮ ਮੈਂ ਗੱਲ ਕਰਾਂਗਾ, 1993 ਵਿੱਚ ਆਈ ਸੀ ਵਕਤ ਹਮਾਰਾ ਹੈ। ਫਿਰ 1995 'ਚ ਇੱਕ ਹੋਰ ਫਿਲਮ ਆਈ ਸਬਸੇ ਬੜਾ ਖਿਲਾੜੀ, ਬਾਜ਼ੀ, ਚਾਈਨਾ ਗੇਟ। ਬਾਲੀਵੁੱਡ ਦਾ ਕਿਹੜਾ ਅਦਾਕਾਰ ਹੈ ਜਿਸ ਦੇ ਨਾਲ ਮਮਤਾ ਕੁਲਕਰਨੀ ਨੇ ਕੰਮ ਨਹੀਂ ਕੀਤਾ? ਸੁਨੀਲ ਸ਼ੈੱਟੀ ਹੋਣ, ਅਕਸ਼ੇ ਕੁਮਾਰ ਹੋਣ, ਸਲਮਾਨ ਖਾਨ ਹੋਣ, ਸ਼ਾਹਰੁਖ ਖਾਨ ਹੋਣ, ਇਸ ਤੋਂ ਇਲਾਵਾ ਨਾਨਾ ਪਾਟੇਕਰ ਹੋਣ, ਇਹਨਾਂ ਸਾਰੇ ਵੱਡੇ ਵੱਡੇ ਅਦਾਕਾਰਾਂ ਨਾਲ ਕੰਮ ਕਰਨ ਵਾਲੀ ਮਮਤਾ ਕੁਲਕਰਨੀ ਨੇ ਹੁਣ ਜੋ ਸਨਾਤਨ ਧਰਮ ਦੇ ਵਿੱਚ ਹੁਣ ਦੀਕਸ਼ਾ ਹਾਸਲ ਕੀਤੀ ਹੈ ਤੇ ਹੁਣ ਇਹ ਮਹਾਮੰਡਲੇਸ਼ਵਰ ਬਣ ਗਏ ਨੇ। ਮਮਤਾ ਕੁਲਕਰਨੀ 2002 ਤੋਂ ਬਾਅਦ ਅਚਾਨਕ ਸਿਲਵਰ ਸਕਰੀਨ ਤੋਂ ਗਾਇਬ ਹੋ ਗਏ ਤੇ 2024 ਦੇ ਵਿੱਚ ਮੁੜ ਕੇ ਮੀਡੀਆ ਸਾਹਮਣੇ ਆਏ ਤੇ ਉਹਨਾਂ ਨੇ ਕਿਹਾ ਕਿ ਮੈਂ ਆਪਣੀ ਜੋ ਅਧਿਆਤਮਿਕ ਯਾਤਰਾ ਸੀ ਉਸ ਦੇ ਵਿੱਚ ਸੀ ਤੇ ਹੁਣ ਜੋ 2025 ਚੜਿਆ ਉਸ ਦੇ ਵਿੱਚ ਉਹਨਾਂ ਨੇ ਮਹਾਮੰਡਲੇਸ਼ਵਰ ਦੀ ਉਪਾਧੀ ਧਾਰਨ ਕਰ ਲਈ ਹੈ, ਜੋ ਕਿ ਕਿੰਨਰ ਅਖਾੜਾ ਹੈ। ਮਹਾਕੁੰਭ ਦੇ ਵਿੱਚ ਇਸ ਸਮੇਂ ਕਿੰਨਰ ਅਖਾੜਾ ਵੀ ਹੈ, ਉੱਥੇ ਇਹਨਾਂ ਨੇ ਮਹਾਮੰਡਲੇਸ਼ਵਰ ਦੀ ਉਪਾਧੀ ਇਹਨਾਂ ਨੂੰ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਮਮਤਾ ਕੁਲਕਰਨੀ ਨੇ ਆਪਣਾ ਖੁਦ ਦਾ ਪਿੰਡਦਾਨ ਕੀਤਾ ਗੰਗਾ ਨਦੀ ਦੇ ਵਿੱਚ ਸੰਗਮ ਦੇ ਵਿੱਚ ਇਸ਼ਨਾਨ ਕਰਕੇ। ਖੁਦ ਦਾ ਪਿੰਡਦਾਨ ਦਾ ਮਤਲਬ ਇਹ ਹੁੰਦਾ ਹੈ ਕਿ ਜੇਕਰ ਅਕਸਰ ਹੁੰਦਾ ਇਹ ਹੈ ਕਿ ਜੇਕਰ ਤੁਹਾਡਾ ਕੋਈ ਬਜ਼ੁਰਗ ਇਸ ਦੁਨੀਆ ਤੋਂ ਚਲਾ ਜਾਂਦਾ ਹੈ ਤਾਂ ਉਸ ਦਾ ਪਿੰਡਦਾਨ ਕਰਕੇ ਉਸ ਦੀ ਆਤਮਾ ਦੀ ਸ਼ਾਂਤੀ ਲਈ ਪਿੰਡਦਾਨ ਕੀਤਾ ਜਾਂਦਾ ਹੈ। ਪਰ ਜਿਉਂਦੇ ਜੀ ਜੇਕਰ ਕੋਈ ਖੁਦ ਦਾ ਪਿੰਡਦਾਨ ਕਰਦਾ ਹੈ ਤਾਂ ਉਸ ਦਾ ਮਤਲਬ ਇਹ ਹੋਇਆ ਕਿ ਉਸ ਦੀ ਮੌਤ ਤੋਂ ਬਾਅਦ ਉਸ ਦਾ ਪਿੰਡਦਾਨ ਕੀਤਾ ਜਾਵੇ ਜਾਂ ਨਹੀਂ ਕੀਤਾ ਜਾਵੇ, ਉਸ ਨਾਲ ਕੋਈ ਫਰਕ ਨਹੀਂ ਪੈਂਦਾ, ਸਿੱਧਾ ਉਹ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ, ਉਸ ਨੂੰ ਹਿੰਦੂ ਧਰਮ ਦੇ ਵਿੱਚ ਅਜਿਹਾ ਸਮਝਿਆ ਜਾਂਦਾ ਹੈ। ਤਾਂ ਮਮਤਾ ਕੁਲਕਰਨੀ ਨੇ ਸਭ ਤੋਂ ਪਹਿਲਾਂ ਆਪਣਾ ਪਿੰਡਦਾਨ ਕੀਤਾ। ਉਸ ਤੋਂ ਬਾਅਦ ਕਿੰਨਰ ਅਖਾੜੇ ਦੇ ਵਿੱਚ ਉਹਨਾਂ ਨੂੰ ਬਿਠਾਇਆ ਜਾਂਦਾ ਹੈ। ਕਿੰਨਰ ਅਖਾੜੇ ਦੇ ਵਿੱਚ ਉਹਨਾਂ ਦੇ ਉੱਪਰ ਜੋ ਹਿੰਦੂ ਧਰਮ ਦੇ ਮੁਤਾਬਕ ਜੋ ਮਾਨਤਾਵਾਂ ਨੇ, ਉਸ ਦੇ ਮੁਤਾਬਕ ਉਹਨਾਂ ਦੇ ਸਿਰ ਦੇ ਉੱਪਰ ਦੁੱਧ ਗੇਰਿਆ ਜਾਂਦਾ ਹੈ, ਉਹਨਾਂ ਦੇ ਗਲ ਦੇ ਵਿੱਚ ਮਾਲਾ ਪਾਈ ਜਾਂਦੀ ਹੈ, ਮੰਤਰੋਚਾਰਨ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਮਮਤਾ ਕੁਲਕਰਨੀ ਆਪਣਾ ਨਾਮ, ਉਹਨਾਂ ਦਾ ਨਾਮ ਬਦਲ ਦਿੱਤਾ ਜਾਂਦਾ, ਉਹਨਾਂ ਨੂੰ ਮਹਾਮੰਡਲੇਸ਼ਵਰ ਦੀ ਉਪਾਧੀ ਦਿੱਤੀ ਜਾਂਦੀ ਹੈ। ਮਹਾਮੰਡਲੇਸ਼ਵਰ ਤੋਂ ਬਾਅਦ ਜੋ ਮਮਤਾ ਕੁਲਕਰਨੀ ਨੇ, ਮਮਤਾ ਕੁਲਕਰਨੀ ਉਸ ਤੋਂ ਬਾਅਦ ਯਮਈ ਮਮਤਾ ਨੰਦਗਿਰੀ ਬਣ ਜਾਂਦੇ ਨੇ। ਯਮਈ ਮਮਤਾ ਨੰਦਗਿਰੀ, ਹੁਣ ਉਹਨਾਂ ਦਾ ਨਾਮ ਬਦਲ ਚੁੱਕਾ ਹੈ। ਇਸ ਤੋਂ ਬਾਅਦ ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਮੈਂ ਹੁਣ ਨਾ ਕੋਈ ਫਿਲਮ ਕਰਾਂਗੀ, ਨਾ ਹੀ ਜੋ ਭੌਤਿਕ ਦੁਨੀਆ ਹੈ ਉਸ ਦੇ ਵਿੱਚ ਮੈਂ ਹੁਣ ਸ਼ਾਮਲ ਹੋਵਾਂਗੀ। ਜੋ ਸਨਾਤਨ ਧਰਮ ਹੈ ਉਸ ਦੇ ਮੁਤਾਬਕ ਆਪਣੀ ਬਾਕੀ ਦੀ ਜ਼ਿੰਦਗੀ ਮਮਤਾ ਕੁਲਕਰਨੀ ਗੁਜ਼ਾਰਨਗੇ। ਮਮਤਾ ਕੁਲਕਰਨੀ ਨੇ ਜਦੋਂ ਆਪਣਾ ਖੁਦ ਦਾ ਪਿੰਡਦਾਨ ਕੀਤਾ, ਉਸ ਤੋਂ ਬਾਅਦ ਮੀਡੀਆ ਸਾਹਮਣੇ ਉਹਨਾਂ ਨੇ ਬਹੁਤੀ ਗੱਲ ਤਾਂ ਨਹੀਂ ਕੀਤੀ, ਪਰ ਜਿੰਨੀ ਵੀ ਗੱਲ ਉਹਨਾਂ ਨੇ ਕੀਤੀ, ਅਸੀਂ ਤੁਹਾਨੂੰ ਉਹ ਗੱਲ ਸੁਣਾਉਂਦੇ ਹਾਂ।
रही है, इसको लेकर क्या कहेंगे? आपने पिंडदान किया अभी।
इसकी क्या शुरुआत, मैं क्या बोलूं आपको? ये महादेव और महाकाली का आदेश था, मेरे गुरु का आदेश था, इसलिए आज का दिन उन्होंने चूज किया, मैंने कुछ नहीं किया।
ਤਾਂ ਯੂਪੀ ਦੇ ਪ੍ਰਯਾਗਰਾਜ ਵਿੱਚ ਚੱਲ ਰਿਹਾ MahaKumbh, ਜੋ 2025 MahaKumbh ਹੈ, ਇਸ ਦੇ ਵਿੱਚ ਵੱਖ-ਵੱਖ ਰੰਗ ਦੇਖਣ ਨੂੰ ਮਿਲੇ। ਤੁਸੀਂ ਇੱਥੇ ਕਈ ਤਰ੍ਹਾਂ ਦੇ ਰੰਗ ਦੇਖੇ, ਜਿਸ ਦੇ ਵਿੱਚ ਮੋਨਾਲਿਸਾ ਨਾਂ ਦੀ ਇੱਕ ਸਮਾਨ ਵੇਚਣ ਵਾਲੀ ਕੁੜੀ ਸੀ ਜਾਂ ਉਸ ਤੋਂ ਇਲਾਵਾ ਸਾਧਵੀ ਰਿਚਾਰੀਆ ਸੀ। ਇਹ ਸਭ ਲੋਕ, ਆਈਆਈਟੀ ਵਾਲੇ ਬਾਬਾ ਸੀ, ਸਭ ਲੋਕ ਇਸ ਪੂਰੇ MahaKumbh ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਰਹੇ। ਇਹਨਾਂ ਦੀ ਚਰਚਾ ਜਦੋਂ ਖਤਮ ਹੋਈ ਤਾਂ ਮਮਤਾ ਕੁਲਕਰਨੀ ਦੀ ਚਰਚਾ ਸ਼ੁਰੂ ਹੋਈ, ਕਿਉਂਕਿ ਮਮਤਾ ਕੁਲਕਰਨੀ ਨੇ ਇਹ ਮੀਡੀਆ ਦੇ ਵਿੱਚ ਹਿੱਟ ਹੋਏ ਇਹਨਾਂ ਲੋਕਾਂ ਤੋਂ ਵੱਖ ਹੋ ਕੇ ਜੋ ਕੰਮ ਕੀਤਾ ਹੈ, ਉਸ ਦੀ ਚਰਚਾ ਹੋਣੀ ਲਾਜ਼ਮੀ ਵੀ ਹੈ, ਕਿਉਂਕਿ 2000 ਤੋਂ ਪਹਿਲਾਂ, ਸਾਲ 2000 ਤੋਂ ਪਹਿਲਾਂ 1990 ਤੇ ਸਾਲ 2002 2000 ਦੇ ਵਿਚਾਲੇ ਜਿੰਨੀਆਂ ਵੀ ਵੱਡੀਆਂ ਵੱਡੀਆਂ ਹਿੱਟ ਫਿਲਮਾਂ ਆਈਆਂ, ਜਿਨ੍ਹਾਂ ਦਾ ਮੈਂ ਪਹਿਲਾਂ ਨਾਂ ਲਿਆ, ਉਹਨਾਂ ਦੇ ਵਿੱਚ ਮਮਤਾ ਕੁਲਕਰਨੀ ਨੇ ਕੰਮ ਕੀਤਾ। ਉਹਨਾਂ ਦੇ ਗਾਣੇ, ਉਹਨਾਂ ਦੀ ਅਦਾਕਾਰੀ ਅੱਜ ਵੀ ਉਹ ਲੋਕ ਯਾਦ ਕਰਦੇ ਨੇ ਜੋ ਬਾਲੀਵੁੱਡ ਦੇ ਉਸ ਦੌਰ ਦੀਆਂ ਫਿਲਮਾਂ ਦੇ ਦਰਸ਼ਕ ਰਹੇ ਨੇ ਤੇ ਉਹਨਾਂ ਦੀ ਫਿਲਮਾਂ ਨੂੰ ਪਸੰਦ ਕਰਦੇ ਨੇ। ਤਾਂ ਮਮਤਾ ਕੁਲਕਰਨੀ ਦੇ ਬਾਰੇ ਕੁਝ ਗੱਲਾਂ ਹੋਰ ਵੀ ਨੇ ਜੋ ਤੁਹਾਨੂੰ ਦੱਸਣ ਦੀ ਲੋੜ ਹੈ। ਮਮਤਾ ਕੁਲਕਰਨੀ 2002 ਤੋਂ ਬਾਅਦ ਅਚਾਨਕ ਫਿਲਮੀ ਦੁਨੀਆ ਤੋਂ ਗਾਇਬ ਹੋ ਜਾਂਦੇ ਨੇ। ਉਹ 2024 ਦੇ ਵਿੱਚ ਮੁੜ ਕੇ ਮੀਡੀਆ ਸਾਹਮਣੇ ਆਉਂਦੇ ਨੇ। ਹਾਲਾਂਕਿ ਉਸ ਦੇ ਵਿਚਾਲੇ ਉਹਨਾਂ ਦੇ ਉੱਪਰ ਕਈ ਇਲਜ਼ਾਮ ਵੀ ਲੱਗੇ ਸੀ। ਮਮਤਾ ਕੁਲਕਰਨੀ ਦੇ 2016 ਦੇ ਵਿੱਚ ਕਈ ਟਨ ਡਰੱਗਸ ਦੇ ਤਸਕਰੀ ਦੇ ਵਿਚਾਲੇ ਉਹਨਾਂ ਦਾ ਨਾਂ ਆਇਆ ਸੀ ਕਿ ਇਸ ਦੇ ਵਿੱਚ ਉਹ ਵੀ ਮੁੱਖ ਮੁਲਜ਼ਮ ਨੇ, ਉਹਨਾਂ ਦੇ ਪਤੀ ਵੀ ਇਸ ਵਿੱਚ ਮੁਲਜ਼ਮ ਸੀਗੇ। ਤਾਂ ਮਮਤਾ ਕੁਲਕਰਨੀ ਨੂੰ ਕਈ ਸਾਲ ਇਸ ਇਲਜ਼ਾਮ ਕਰਕੇ ਕੀਨੀਆ ਦੇ ਵਿੱਚ ਕੱਟਣੇ ਪਏ ਸੀ, ਭਾਰਤ ਤੋਂ ਦੂਰ ਕੀਨੀਆ ਦੇ ਵਿੱਚ ਜਾ ਕੇ ਕੱਟਣੇ ਪਏ ਸੀ। ਜਦੋਂ ਉਹਨਾਂ ਇਲਜ਼ਾਮਾਂ ਤੋਂ ਥੋੜਾ ਰਾਹਤ ਮਿਲੀ ਤਾਂ ਮਮਤਾ ਕੁਲਕਰਨੀ ਮੁੜ ਕੇ ਭਾਰਤ ਪਰਤੇ। ਭਾਰਤ ਪਰਤ ਕੇ ਉਹਨਾਂ ਨੇ ਕਿਹਾ ਕਿ ਮੈਂ ਇਹ ਸਾਰੀਆਂ ਦੁਨਿਆਵੀ ਚੀਜ਼ਾਂ ਤੋਂ ਉੱਪਰ ਉੱਠ ਚੁੱਕੀ ਹਾਂ, ਮੈਂ ਭਗਤੀ ਮਾਰਗ ਦੇ ਉੱਪਰ ਤੁਰ ਰਹੀ ਹਾਂ, ਅਧਿਆਤਮ ਦੀ ਰਾਹ ਉੱਪਰ ਤੁਰ ਰਹੀ ਹਾਂ। ਜਿਸ ਤੋਂ ਬਾਅਦ ਹੁਣ ਉਹਨਾਂ ਦੇ ਜੋ ਬਿਆਨ ਸੀ, ਉਹਨਾਂ ਬਿਆਨਾਂ ਤੋਂ ਬਾਅਦ ਮਮਤਾ ਕੁਲਕਰਨੀ ਨੇ ਉਹੀ ਕਰ ਦਿਖਾਇਆ ਜਿਸ ਦਾ ਇਸ਼ਾਰਾ ਉਹ ਪਹਿਲਾਂ ਦਿੰਦੇ ਰਹੇ ਨੇ। ਤਾਂ ਮਮਤਾ ਕੁਲਕਰਨੀ ਯਮਈ ਮਮਤਾ ਮਾਂ ਬਣ ਗਏ ਨੇ, ਯਾਨੀ ਕਿ ਮਹਾਮੰਡਲੇਸ਼ਵਰ ਉਹਨਾਂ ਨੂੰ ਉਪਾਧੀ ਦਿੱਤੀ ਗਈ ਹੈ ਕਿੰਨਰ ਅਖਾੜੇ ਦੇ ਵਿੱਚ ਜੋ ਪ੍ਰਯਾਗਰਾਜ ਦੇ ਵਿੱਚ MahaKumbh ਚੱਲ ਰਿਹਾ ਉਸ ਦੇ ਵਿੱਚ। ਤਾਂ ਮਮਤਾ ਕੁਲਕਰਨੀ ਨੂੰ ਕਿੰਨਰ ਅਖਾੜੇ ਦੇ ਜੋ ਅਹੁਦੇਦਾਰ ਨੇ, ਉਹਨਾਂ ਨੇ ਜਦੋਂ ਇਹ ਸਾਰਾ ਰਿਚੁਅਲਸ ਦੇ ਤਹਿਤ, ਇਸ ਸਭ ਦੇ ਤਹਿਤ ਉਹਨਾਂ ਨੂੰ ਮਹਾਮੰਡਲੇਸ਼ਵਰ ਥਾਪਿਆ, ਉਸ ਤੋਂ ਬਾਅਦ ਉਹਨਾਂ ਦੇ ਬਾਰੇ ਜਾਂ ਉਹਨਾਂ ਦੀ ਜੋ ਸੋਚ ਸੀ ਉਸ ਦੇ ਬਾਰੇ ਜੋ ਉੱਥੇ ਦੇ ਇਸ ਕਿੰਨਰ ਅਖਾੜੇ ਦੇ ਜੋ ਲੋਕ ਨੇ ਉਹਨਾਂ ਨੇ ਕੀ ਕੁਝ ਕਿਹਾ, ਜੋ ਉਹਨਾਂ ਦੇ ਮੁਖੀ ਨੇ ਜਾਂ ਉਹਨਾਂ ਦੇ ਜੋ ਲੋਕ ਉੱਥੇ ਬੈਠੇ ਹੋਏ ਨੇ ਉਹਨਾਂ ਨੇ ਕੀ ਕੁਝ ਕਿਹਾ, ਤੁਹਾਨੂੰ ਇਹ ਵੀ ਸੁਣਾਉਂਦੇ ਹਾਂ।
Mamta Kulkarni को महामंडलेश्वर बनाने जा रहा है। उनका नाम Shri Yamai Mamta Nandgiri रखा गया है। जैसे मैं बात कर रही हूं, उनका पिंडदान का कार्यक्रम हो रहा है और उनके सारे क्रियाक्रम जो महामंडलेश्वर होने के पहले होते हैं वो सारा चीज किया जा रहा है। और वो मुझसे 1.5 साल से मुझसे टच में रही, किन्नर अखाड़े के टच में रही और वो पहले भी मुझसे मिलने से पहले जूना अखाड़े के महामंडलेश्वर के साथ वो दीक्षित थी और उनके गुरु ब्रह्मलीन होने के बाद उनको कहीं दिशा नहीं मिल रही थी। तो हम वो कल ये इच्छा जाहिर करी उन्होंने 2-3 महीने पहले कि मैं सनातन से पूर्ण रूप से जुड़ना चाहती हूं, जो भी सनातन के ध्वज में आएगा हम उसको आगे लेके चलने का प्रयास करेंगे। तो वो पूर्ण रूप से सनातन में शरणागत होके आई हैं। जो बच्चा हमारा सनातनी है वो सनातन धर्म में आया है, हम किन्नर अखाड़ा उसको अपनाएगा।